ਬਾਈ, ਲੱਖੀ ਨਹੀਂ ਆਇਆ?
ਲੱਖੀ ਆਇਆ ਹੋਇਆ ਮੈਨੂੰ ਲੱਗਦਾ, ਇੱਧਰ ਗਿਆ ਹੋਇਆ।
ਉਹ ਯਾਰ ਕਾ ਉਹ ਦਿਨ ਕਹਿ ਰਹੀ ਕੱਲ ਪੈਸਿਆਂ ਦੀ 15,000 ਦੀ ਲੋੜ ਆ ਕਹਿੰਦਾ।
ਉਹ ਤਾਂ ਯਾਰ ਪੈਸੇ ਮੰਗਦੀ ਰਹਿੰਦਾ ਹਰ ਵਕਤ ਯਾਰ, ਕੰਮ ਉਹ ਕਰਦਾ ਨਹੀਂ ਹੈਗਾ ਸੀ ਇੰਨਾ।
ਮੈਂ ਉਹਨੂੰ ਕਿਹਾ ਦੀ ਮੈਂ ਯਾਰ ਤੇਰੇ ਤੋਂ ਪੈਸੇ ਤਾਂ ਹਾਲੇ ਉੱਤੋਂ ਦੀ ਚੱਲ ਰਹੇ ਨੇ, ਕਹਿੰਦਾ ਮੈਨੂੰ 15,000 ਦੀ ਲੋੜ ਆ ਕਹਿੰਦਾ।
15,000 ਮੰਗਦਾ?
15,000।
ਤੂੰ 1000 1500 ਲੈ ਲੈ, ਰੱਖੜੀ ਆ, ਚੱਲ ਚੱਲ ਤਿਉਹਾਰ ਚੱਲ ਰਿਹਾ ਹੈਗਾ।
ਹਾਂ, ਮੈਂ ਉਹਨੂੰ ਕਿਹਾ ਮੈਂ ਲੈ ਲਾ ਜਿਹੜਾ ਤੈਨੇ 400-500 ਲੈਣਾ। ਉਹਦਾ ਮੈਂ ਮੰਗ ਰਹੀ ਯਾਰ ਪੈਸੇ, ਹੁਣ ਦੱਸ ਕਿਵੇਂ ਕਰੀਏ ਉਹਦਾ।
ਉਹਨੂੰ ਯਾਰ 1000 1500 ਦੇ ਦਾਂਗੇ, ਰੱਖੜੀ ਵੀ ਖਰਚਾ ਉਹਦਾ, ਹੋਰ ਕਾਹਦਾ।
ਉਹਦਾ ਨਾ ਵਿਆਹ ਵਿਊ ਆਇਆ ਪਤਾ ਨਹੀਂ ਕਿਸੇ ਦੇ ਗਵਾਂਢੀ ਗੁੰਡੀ ਦੇ।
ਵਿਆਹ ਯਾਰ ਕਿਹੜਾ ਹੁਣ ਗਰਮੀ ਚ ਕਰਦਾ ਯਾਰ, ਧੋਈ ਮੰਗਦਾ ਹੋਊ ਯਾਰ।
ਨਾਲ 15,000 ਕੀ ਆ ਯਾਰ, 6-7 ਹਜ਼ਾਰ ਨਾਲ ਵਿਆਹ ਦੇਖਿਆ ਜਾਂਦਾ।
ਹੋਰ।
ਹੋਰ।
ਉਹ ਕੰਮ ਕਰੇ ਜੇ ਫਿਰ ਤਾਂ ਆਪਾਂ ਨੂੰ ਪੈਸੇ 15,000 ਵੀ ਦੇ ਦੂ।
ਹਾਂ, ਜਦੋਂ ਆਪਾਂ ਵਿਆਹ ਜਾਂਦੇ ਦੇਖ ਲੈ, ਪਿਛਲੇ ਟਾਈਮ ਦੇ
ਉਹਨੇ ਦੇਖ ਲੈ ਮਹੀਨੇ ਚ ਕਿੰਨੀਆਂ ਛੁੱਟੀਆਂ ਆਉਂਦੀਆਂ ਨੇ ਉਹਦੀਆਂ।
ਹਾਂ, ਛੁੱਟੀਆਂ ਬਹੁਤ ਮਾਰਦਾ ਇੱਕ।
ਉਹਨੂੰ ਜਾਂ ਤਾਂ ਐਂ ਪੁੱਛ ਲੈ ਪੱਕਾ ਵੀ ਉਹ ਕਰਨਾ ਯਾਰ, ਠੀਕ ਆ, ਸਾਡੇ ਨਾਲ ਲੱਗਿਆ ਰਹੇ, ਨਹੀਂ ਵੀ ਆਪਦੀ ਛੁੱਟੀ ਕਰ ਫਿਰ।
ਨਾ, ਐਵੇਂ ਦਾ ਬੰਦਾ ਠੀਕ ਆ ਉਹ।
ਉਹ ਫਿਰ ਛੁੱਟੀ ਕਿਉਂ ਮਾਰਦਾ ਯਾਰ?
ਪੈਸੇ ਪੂਸਿਆਂ ਨੂੰ ਕਹਿ ਜਾਂਦਾ ਕਈ ਵਾਰ।
ਪੈਸੇ ਨੂੰ ਤਾਂ ਕਹਿ ਜਾਂਦਾ, ਲਗਾਤਾਰ ਰੱਬ ਯਾਰ ਬੰਦਾ ਉਹ।
ਹਾਂ, ਨਾਲੇ ਉਹ ਦੂਆ ਨਹੀਂ ਆਇਆ ਜਗਜੀਤ ਉਹ।
ਚਲ ਐਂ ਕਰਾਂਗੇ ਫਿਰ ਉਹਨੂੰ 5000 ਦੇ ਦਾਂਗੇ।
ਹਾਂ।
ਕਿੰਨਾ ਮੰਗਦਾ?
15।
15 ਮੰਗਦਾ ਹੈ। ਚਲ ਫਿਰ ਕਰਨਾ ਪਊਗਾ, 10 ਦੇ ਦਾਂਗੇ। ਠੀਕ ਆ, 10 ਉਹਨੂੰ ਕਹਿ ਦੀ ਯਾਰ ਕਿ 10,000 ਦੇ।
ਹਾਂ।
15 ਹੁਣ ਕਿੱਥੇ ਯਾਰ।
ਆਪਾਂ ਨੇ ਵੀ ਜਾਣਾ ਰੱਖੜੇ ਰੁੱਖੜੇ ਬੰਨਣ ਹੁਣ ਆਪਾਂ।
ਉਹ ਕੰਮ ਕਰਦਾ ਵਧੀਆ ਕਰਦਾ, ਜੇ ਲੱਗ ਜਾਂਦਾ ਫਿਰ ਤਾਂ ਪੱਟੂ ਵਧੀਆ ਕੰਮ ਕਰਦਾ।
ਆਪਾਂ ਨੇ ਵੀ ਜਾ ਕੇ ਆਉਣਾ ਰੱਖੜੇ ਰੁੱਖੜੇ ਬੰਨਣ। ਦੱਸ ਫਿਰ ਕਿਵੇਂ ਕਰੀਏ?
ਕੋਈ ਨੀ, ਦੇ ਦਾਂਗੇ ਉਹਨੂੰ 10,000 ਫਿਰ ਹੋਰ।
ਹੋਰ ਦਿਖਦਾ ਕਿੱਥੇ ਹੈਗਾ? ਕੰਮ ਕੁੰਮ ਦਾ ਕਰਦਾ
ਉਧਰ ਪਾਣੀ ਪੂਣੀ ਲਾ ਰਿਹਾ ਯਾਰ।
ਪਾਣੀ ਕੱਖ ਕੁੱਖ ਵੀ ਬਣਾਉਣੇ ਦਾ ਆਪਾਂ ਨੇ ਜੀਰੀ ਤੋਂ।
ਜੀ ਦਾ ਯਾਰ ਸਪਰੇ ਸੁਪਰੂ ਕਰ ਦਾਂਗੇ।
ਹੈਂ?
ਕੱਖ ਤਾਂ ਪਟਾ ਤੇ।
ਪਟਾ ਤੇ। ਹਾਂ।
ਦਿਹਾੜ ਨਾਲ ਲੱਗੀਆਂ ਹੋਈਆਂ ਨੇ।
ਅੱਛਾ।
ਉਧਰ ਹੀ ਆਓ। ਇਹਦੇ ਵੀ ਕੱਖ ਜੇ ਤਾਂ ਬਹੁਤ ਖੜੇ ਨੇ ਯਾਰ।
ਹਾਂ।
ਕੱਖ ਪਟਾ ਕੇ ਉਹ ਹੋਊਗਾ।
ਹਾਂ।
ਰੇਹ ਰੂ ਪਵਾ ਦਾਂਗੇ ਫਿਰ।
ਹਾਂ। ਤੇ ਰੱਖੜੀਆਂ ਕਦੋਂ ਨੇ?
ਹਾਂ, ਰੱਖੜੀ ਤਾਂ ਬਸ ਚੱਲੀ ਜਾਂਦੇ ਨੇ, ਹੁਣ ਬੰਨੀ ਜਾਂਦੇ ਨੇ।
ਕਿਹਦਾ ਫੋਨ ਆ ਗਿਆ?
ਹੈਲੋ।
ਉਹ ਤਾਂ ਯਾਰ ਬੱਟ ਜਿਹਾ ਬੜਾ ਹਟਾ ਗਰਮੀ ਨੂੰ ਹਨਾ।
ਹਾਂ।
ਸਾਰੇ।
ਚੱਲ ਮੈਂ ਜਾ ਕੇ ਆਉਣਾ ਯਾਰ, ਰੋਟੀ ਖਾ ਕੇ ਆਉਣਾ ਘਰੇ ਜਾ ਕੇ।
ਰੋਟੀ ਖਾਇਆ ਜਾਇਆ।
ਹੋਰ ਉਹ ਤਾਂ ਜਿਹੜੇ ਤੇ ਰੋਟੀ ਫੜਾ ਗਿਆ ਤੇ ਉਹ ਕੱਲਾ ਹੀ ਖਾ ਗਿਆ। ਖਾਣ ਨੂੰ ਮੂਰੇ, ਕੰਮ ਕੁੰਮ ਦਾ ਘੱਟ ਹੀ ਕਰਦਾ। ਮੈਂ ਇੱਧਰ ਵਗ ਕੇ ਗੇੜਾ ਮਾਰਨਾ, ਮਾਂ ਤੂੰ ਰੋਟੀ ਖਾ ਲਾ, ਮਾਂ ਮੇਰੀ ਛੱਡਦੀ। ਜਦੋਂ ਆ ਕੇ ਦੇਖਿਆ ਮੈਂ, ਉਹ ਸਾਰੀ ਕੰਮ ਨਿਬੇੜ ਗਿਆ।
ਚੱਲ ਜਾਇਆ ਫਿਰ।
ਹੋਰ ਜਾ ਕੇ ਆਉਣਾ ਮੈਂ। ਤੂੰ ਤਾਂ ਖਾਇਆ ਸੀ?
ਹਾਂ, ਮੈਂ ਤਾਂ ਖਾਇਆ।
ਹੂੰ। ਚੱਲ ਠੀਕ ਆ ਫਿਰ।
ਠੀਕ ਆ, ਆਵੇਂਗਾ ਰੋਟੀ ਖਾ ਕੇ ਫਿਰ?
ਚਾਬੀ ਕਿੱਧਰ ਗਈ ਇਹਦੀ?
ਚਾਬੀ ਤੇਰੇ ਕੋਲ ਹੀ ਆ।
ਆ ਮੇਰੇ ਲਈ ਆ।
ਆਵੇਂਗਾ ਫਿਰ ਰੋਟੀ ਖਾ ਕੇ?
ਆ ਆਉਣੇ ਆ।
ਸਾਲਾ ਘਾਹ ਦੀ ਮੱਲ ਮਾਰੀ ਪਈ ਸਾਰੇ ਦਾ, ਇਹਨੂੰ ਨਾ ਸਾਫ ਵੀ ਨਹੀਂ ਕਰਦੀ ਸਾਲੇ, ਕੱਖ ਸਪਰੇਅ ਜੀ ਵੀ ਨਹੀਂ ਮਾਰਦੀ ਨਾ ਤੋਂ ਨਾ ਕੋਈ ਪੈਸੇ ਨੇ ਸਾਲਾ ਮੈਂ ਖੜੇ ਬੰਦੇ ਨੇ ਉਹ ਵੀ ਸੁਣਨਾ ਮੀ ਤੇ ਪੰਗੇ ਤਾਂ ਸਪਰੇਅ ਵੀ ਨਹੀਂ ਲੈਤੇ ਹੁੰਦੇ ਇਹਨਾਂ ਤੋਂ, ਹੋਰ ਕੀ ਲੈਤੇ ਜਾਊਗਾ? ਪੈਸੇ ਮੰਗੇ ਹੈਗੇ ਨੀ। ਉਹ ਦਿਨ ਚਾਰ ਤੇ ਢੇਰੀ ਲਾ ਬਾਅਦ ਮੁੱਕਦਾ ਨਹੀਂ, ਹੋਰ ਕੀ। ਚੱਲ ਸਪਰੇਅ ਤਾਂ ਇੰਨੀ ਸਸਤੀ ਹੁੰਦੀ, ਕੀ ਆ ਉਹ 'ਚ? ਤਾਂ ਇੱਕ ਸਪਰੇਅ ਨਹੀਂ ਲੈਤੀ ਗਈ। ਉਹ ਖਰਚ ਲੱਗੀ ਲੈ, ਉਹ ਕੁੜੀਆ ਲੱਗਦੀ ਚੱਜ ਦਾ ਵਧੀਆ ਹੋ ਗਿਆ, ਕੋਲ ਕਰ ਲਾਂਗੇ। ਉਹ ਤਾਂ ਜੇ ਮੈਂ ਕੋ ਕਹਿੰਦੇ ਚਿੱਟੀ ਨੂੰ ਭਿੰਡੇ ਭੁੰਡੀਆਂ ਐਡੇ ਐਡੇ ਹੁੰਦੇ, ਕੀ ਪਤਾ ਇਹ ਵੀ ਕੋਈ ਐਡੇ ਐਡੇ ਹੁੰਦੇ। ਘਰੀ ਲੈ ਜਾਂਗੇ ਸਾਲਾ, ਸਬਜ਼ੀ ਮੰਜੂ ਫਰੀ ਤੇ ਉਹਨੂੰ ਕਿਹੜਾ ਪਤਾ ਜਾਂਦਾ ਸੀ। ਉਹ ਤਾਂ ਵਧੀਆ ਹੋ ਰਹੀ ਹੈ, ਪਤਾ ਨਹੀਂ ਪਾਉਂਦਾ ਇਹਨਾਂ ਨੂੰ ਕੀ ਆ ਉਹ। ਮੈਂ ਤਾਂ ਉਹਨੇ ਕਦੇ ਦੱਸਿਆ ਨਹੀਂ ਨਾ ਕੀ ਪਾਉਂਦਾ। ਸਭ ਬਹੁਤ ਚਲਾ ਰਹੇ।
ਅੱਗੇ ਬੋਲੇਗਾ।
ਉਹ ਵਧੀਆ ਹੋਈ ਜਾਣਾ ਓਏ ਸਭ ਬਾਬੇ, ਪੂਰੀ ਵਧੀਆ ਬਣਦੀ ਹੋਊਗੀ ਉਹ ਤਾਂ ਸਬਜ਼ੀ ਤਾਂ ਲੈ ਆ ਹੀ ਜਾਂਦਾ ਉਹ। ਅਰੇ ਤੂੰ ਤਰੀ ਵਾਲੀ ਬਣਾਉਂਦੇ ਪਏ ਨੇ, ਸੁੱਕੀ ਬਣਾਉਂਦੇ ਨੇ ਤੇ ਵੀ ਹੁੰਦੀ ਹਾਂ ਤੇ ਮੇਰਾ ਭਰਨਗੇ ਉਹ ਐਡੇ ਐਡੇ ਹੋਣਗੇ। ਇਹ ਚ ਵੀ ਤੋਰੀਆਂ ਆ, ਤੋਰੀ ਕੀ ਨੇ ਉਹ ਕੀ ਆ ਇਹ? ਮੈਂ ਕਹਿੰਦਾ ਇਹਨੂੰ ਸਪਰੇਅ ਨਹੀਂ ਪਾਈ ਨਹੀਂ ਕਹਿਣਾ। ਇੱਕ ਪੈਸੇ ਦਾ ਕੰਮ ਮੂੰਹ ਤੋਂ ਜਾ ਪੈਸੇ ਤੇ ਮੈਂ ਰੱਖੜੀਆਂ ਤੇ ਜਾਣਾ। ਉਹ ਗੱਲਬਾਤ ਦੀ ਤੂੰ ਕੀ ਗੱਲ ਕਰਦੀ, ਗੱਲਬਾਤ ਸਾਡੇ ਜੇ ਪੂਰੀ ਗੋਰੀਏ। ਉਹ ਤੰਗਾ ਉਹ ਰੱਖੜੀਆਂ ਦੇ ਗੀਤ ਗਾਣੇ ਜਿਹੜਾ ਆਪਣੇ ਦੇਸ਼ਾਂ ਚ ਕਾਲਮ ਆਪਣੇ। ਉਹ ਰੱਖੜੀਆਂ ਬਣਾਵਾਂਗੇ, ਲੱਡੂ ਪੇੜੇ ਖਾਵਾਂਗੇ, ਰੱਖੜੀਆਂ ਬਣਾਵਾਂਗੇ, ਲੱਡੂ ਪੇੜੇ ਖਾਵਾਂਗੇ।
ਗਰਮੀ ਨੇ ਤਾਂ ਮਾਰ ਲਈ ਦੁਨੀਆ ਨੇ, ਬਹੁਤ ਗਰਮੀ ਪੈ ਰਹੀ ਹੈ।
ਓ ਬਈ।
ਆ ਗਿਆ ਤੂੰ?
ਹਾਂ, ਆ ਗਿਆ।
ਕੱਖ ਕੁੱਖ ਪੱਟ ਤੇ, ਕਿੰਨੇ ਕੁ ਕਿੱਲੇ ਦੇ ਪੱਟ ਤੇ?
ਪੈਰ ਦੁਖਣ ਲੱਗੇ ਮੇਰੇ ਤਾਂ। ਕਿੰਨੇ?
ਪੈਰ ਤਾਂ ਲੱਗੇ ਦੁਖਣਾ, ਕਿੰਨੇ ਕੁ ਪੱਟ ਤੀ?
ਯਾਰ ਤੂੰ ਐਡਾ ਤੂੰ ਮਾਲਕ ਆ ਯਾਰ, ਇੰਨੇ ਖੇਤਾਂ ਦਾ। ਤੇ ਤੂੰ ਇਹ ਸਪਰੇਅ ਨਹੀਂ ਲੈਤੀ ਨੇ, ਕੀ ਨਹੀਂ ਕਰਨਾ ਯਾਰ?
ਉਹ ਸਪਰੇਅ ਨਹੀਂ, ਇਹ ਤਾਂ ਜੜਾਂ ਚੋਂ ਪੱਟਣੇ ਪੈਂਦੇ ਨੇ ਕੱਖ।
ਉਹ ਜੜਾਂ ਯਾਰ ਇੰਨਾ ਟਾਈਮ ਨਹੀਂ ਹੁੰਦਾ ਆਪਣੇ ਨੂੰ ਯਾਰ, ਟੈਕਨੋਲੋਜੀ ਲਿਆ ਦੀ ਬਈ ਤੈਨੂੰ ਸਪਰੇਅ ਲੋ।
ਨਾ, ਉਹ ਬੰਦੇ ਪੱਟ ਰਹੇ ਨੇ ਦਿਹਾੜੀ ਵਾਲੇ।
ਲੈ, ਮੈਂ ਪੱਟ ਗਏ, ਦਿਹਾੜੀ ਕੌਣ ਪੱਟਦਾ ਇੱਥੇ?
ਲੱਗੇ ਤਾਂ ਹੋਏ ਨੇ ਆਪਣੇ।
ਉਹ ਤਾਂ ਭੱਜ ਗਏ ਸਾਲੇ ਕੁੱਤੇ।
ਨਹੀਂ ਯਾਰ, ਭੱਜਦੇ ਤਾਂ ਕਾਹਨੂੰ ਨੇ ਯਾਰ।
ਮੈਂ ਤਾਂ ਹੋਰ ਕਿਉਂ ਨਹੀਂ ਤੂੰ ਉੱਥੇ ਸ਼ਲੋਕ ਮਹੱਲਾ ਤੀਜਾ।
ਉਹ ਯਾਰ ਜਰਨੈਲ ਕੀ ਲੇਬਰ ਤਾਂ ਲੱਗੀ ਹੋਈ ਹੈ ਯਾਰ।
ਉਹ ਜਰਨੈਲ ਕੀ ਲੇਬਰ ਉਧਰ ਲੱਗੀ ਆ, ਐਵੇਂ ਕੌਣ ਪੁੱਛਦਾ?
ਪੱਟ ਰਹੇ ਨੇ ਆਪਣੇ, ਤੂੰ ਗਿਆ ਨਹੀਂ ਉਹਨਾਂ ਕੋਲੇ?
ਜੇ ਤਾਏ ਦਾ ਬੰਦਾ, ਚਾਚੇ ਬੰਦਾ ਵੀਰੇ, ਕੋਈ ਨਹੀਂ ਖੜਿਆ, ਆਪ ਕੋਈ ਨਹੀਂ ਖੜਦਾ ਮਾਰੀ ਟਾਈਮ ਚ, ਤੈਨੂੰ ਕਿਹਨੇ ਕੀਤਾ?
ਹੁਣ ਲੱਗੇ ਨਹੀਂ ਹੋਏ ਉਹ?
ਲੈ, ਉਹ ਇੱਧਰ ਕਿੱਥੋਂ ਲੱਗੇ ਨੇ? ਉੱਧਰ ਲੱਗੇ ਹੁੰਦੇ ਨੇ, ਤੇਰੇ ਦਿਮਾਗ ਵੀ ਕਿੱਧਰ ਆ? ਮੈਂ ਇੱਧਰ ਪੱਟ ਕੇ ਆਇਆ ਕੱਖ।
ਫਿਰ ਉੱਧਰ ਜਾਣਾ।
ਜਿਹੜੀ ਕਿਆਰੀ ਹੈ।
ਉਹਨਾਂ ਨਾਲ ਕੰਮ ਕੁੰਮ ਕਰਾ ਦਿਆ ਕਰ ਜਾ ਕੇ।
ਉਹ ਪਤਾ ਨੀ ਕੀ ਲੱਗੇ ਨੇ ਸਾਰਾ ਬਰੀਕ ਬਰੀਕ ਕੀ ਤੋਰੀਆਂ, ਪਤਾ ਨੀ ਕੀ ਨੇ, ਭਿੰਡੀਆਂ ਕੀ ਨੇ, ਉਹ ਦਿਮਾਗ ਦਾ।
ਠੀਕ ਆ।
ਉਹ ਕੀ ਲੱਗੇ ਪਏ ਨੇ ਯਾਰ ਬਰੀਕ ਬਰੀਕ
ਤੈਨੂੰ ਪਤਾ ਹੀ ਨਹੀਂ ਹੈਗਾ ਯਾਰ ਕਾਸੇ ਦਾ। ਤੇ ਬੰਦੇ ਤੈਨੂੰ ਬੰਦੇ ਨਹੀਂ ਦੇਖੇ ਉੱਥੇ ਕੱਖ ਪੱਟ ਰਹੇ ਨੇ ਉਹ।
ਉਹ ਬੰਦੇ ਬਾਬੇ ਉੱਧਰ ਪੱਟ ਰਹੇ ਨੇ। ਅੱਜ ਜਿਹੜੇ ਉੱਥੇ ਜਾਣਾ ਅੱਜ, ਉਹ ਤੇ ਮੈਂ ਪੱਟ ਗਿਆ।
ਉਹ ਤੂੰ ਉਹਨਾਂ ਨਾਲ ਹੀ ਪਟਾ ਦਿਆ ਕਰ, ਲੱਗਿਆ ਰਹਿੰਦੇ ਅਗਲਾ।
ਲੈ, ਉਹਨਾਂ
ਤੂੰ ਉੱਧਰ ਫਿਰੀ ਜਾਂਦਾ, ਅਗਲਾ ਕੰਮ ਕਰਦਾ ਨਹੀਂ ਫਿਰ ਸਹੀ ਹਿਸਾਬ ਨਾਲ।
ਵਧੀਆ ਵਧੀਆ ਨਹੀਂ ਹੈਗੇ ਬੰਦੇ ਕੋਈ ਵੀ।
ਉਹ ਜਰਨੈਲ ਕੇ ਤਾਂ ਵਧੀਆ ਬੰਦੇ ਨੇ ਉਹ, ਉਹਦਾ।
ਉਹ ਜਰਨੈਲ ਤਾਂ ਠੀਕ ਆ, ਆ ਜਿਹੜੇ
ਉਹ ਲੇਬਰ ਉਹਦੀ ਵਧੀਆ।
ਲੇਬਰ ਮੈਂ ਤੇਰੀ ਵਿੱਚ ਬੜੀ ਵਧੀਆ ਦੇਖਣੀ ਵੀ।
ਉਹ ਲੇਬਰ ਵਧੀਆ, ਉਹ ਕਹਿੰਦਾ ਕੋਈ ਚੱਕਰ ਨਹੀਂ। ਉਹ ਕਰਿਆ ਸੀ ਮੈਂ ਫੋਨ ਪਹਿਲਾਂ ਬਿੰਦ ਕੋਲ, ਕਹਿੰਦਾ ਪੱਟ ਤੇ ਕੱਖ 5-6 ਕਿੱਲਿਆਂ ਦੇ ਤਾਂ ਪੱਟ ਤੇ, ਕਹਿੰਦਾ ਉਹ ਤਾਂ ਕੱਲੀ ਲੱਗ ਰਿਹਾ, ਪਤਾ ਨਹੀਂ ਕੀ ਕਾਈ ਕਰਦਾ ਕਹਿੰਦਾ ਉਹ।
5-6 ਕਿੱਲੇ ਮੈਂ ਤਾਂ ਵੀਰੇ ਆਪ ਆਪਣੇ ਇੱਧਰ ਪੱਟਿਆ, ਉਧਰ।
ਤੂੰ ਨਾਲ ਕ ਪੱਟਿਆ ਹੀ ਕਿਤੇ।
ਮੇਰਾ ਉਧਰ ਕੋਈ ਠੇਕਾ ਨਹੀਂ ਹੈਗਾ ਯਾਰ, ਕੀ ਹੈ ਯਾਰ, ਤੂੰ ਵੀ ਕੱਲਾ ਕੀ ਕੀ ਨੇ।
ਠੇਕੇ ਠੁੱਕੇ ਦਾ ਨਹੀਂ ਹੈਗਾ, ਤੂੰ ਯਾਰ ਸਾਰੇ ਕੰਮ ਕਰਿਆ ਕਰ ਯਾਰ, ਉਹਨਾਂ ਨਾਲ ਲੱਗ ਰਹੇ ਨੇ ਬੰਦੇ, ਤੂੰ ਹੀ ਇਕੱਲਾ ਫਿਰੀ ਜਾਂਦਾ ਯਾਰ।
ਯਾਰ ਹੁਣ ਕੱਲੀ ਗੁਰੂ ਯਾਰ ਦਿਹਾੜੀ ਮੈਂ ਕੱਲੀ ਨੂੰ ਹੋਰ ਕੀ ਉਹਨਾਂ ਚ।
ਉਹਨਾਂ ਨਾਲ ਰਲ ਕੇ ਪਟਾ ਤੇ ਛੇਤੀ ਪੱਟੇ ਜਾਣਗੇ।
ਰਲ ਕੇ ਪਟਾ ਯਾਰ।
ਤੂੰ ਮਸਾਂ ਕੰਮ ਤੇ ਆਏਗਾ, ਹੁਣ ਤੂੰ ਐਂ ਕਰਨ ਲੱਗ ਗਿਆ ਯਾਰ।
ਤੂੰ ਦਿਹਾੜੀ ਉਹ ਮੈਂ ਕਿਉਂ ਕਰਾਂ ਉਧਰ ਆਪ ਯਾਰ, ਕੌਣ ਯਾਰ, ਇਹ ਕੋਈ ਗੱਲ ਹੈ ਯਾਰ, ਕੋਈ ਯਾਰ।
ਤੂੰ ਲੱਤਾਂ ਤਾਂ ਐ ਚੱਕੀ ਫਿਰਦਾ ਜਿਵੇਂ ਵਿੱਚ ਨਹੀਂ ਵੜਿਆ ਹੁੰਦਾ ਯਾਰ ਉਹਦੇ।
ਉਹ ਵਿੱਚ ਹੀ ਯਾਰ, ਵਿੱਚ ਹੁਣ ਕੰਮ ਤਾਂ ਕਰ ਰਹੇ ਯਾਰ, ਤੈਨੂੰ ਕੀ ਕਿਹਨੇ ਕਿਤੇ।
ਉਹ ਤਾਂ ਪੈਰ ਵੀ ਐ ਲਿਬੜੇ ਹੋਏ ਵੀ ਨਹੀਂ ਹੈਗੇ।
ਨਿਬੜੋ ਯਾਰ, ਨਿਬੜੇ ਨਾ ਹੁਣ ਯਾਰ, ਕੰਮ ਤਾਂ ਕਰਨਾ ਤੁਹਾਡਾ।
ਮੈਨੂੰ ਤਾਂ ਐਂ ਲੱਗਦਾ ਤੂੰ ਉਧਰਲੀ ਮੋਟਰ ਤੇ ਅਮਰੂਦ ਮੇਰਾ ਤਾਂ ਖਾਲੀ ਮੁੜਿਆ ਆ।
ਲੈ ਅਮਰੂਦ ਖਾਣ ਨੂੰ ਕੱਚੇ ਅਮਰੂਦ ਨੇ ਤੁਹਾਡੇ।
ਕੱਚੇ ਨਹੀਂ, ਨਿਰੀ ਖੰਡ ਆ।
ਨਿਰੀ ਖੰਡ ਆ, ਖੰਡ ਤੁਹਾਡੇ ਘਰੇ ਤਾਂ ਖੰਡ ਹੈਗੀ, ਰੋਜ਼ ਕਿੱਥੇ ਬਾਦੀ ਜਿਵੇਂ ਖੰਡ।
ਉਹਦਾ ਖੰਡ ਆ, ਉਹਦਾ ਬਹੁਤ ਬਾਹਰੋਂ ਲਿਆਂਦਾ ਹੋਇਆ।
ਕੋਈ ਖੰਡ ਨਹੀਂ। ਕਿਹੜੇ ਤੁਹਾਡੇ ਘਰੇ ਬੋਰੀਆਂ ਪਈਆਂ ਨੇ?
ਬੋਰੀਆਂ ਵਾਧੂ।
ਲੈ ਬੋਰੀਆਂ ਪਈਆਂ।
5 ਕਿਲੋ ਤਾਂ ਤੈਨੂੰ ਦਿੱਤੀ ਆ ਮੈਂ ਕੱਲ ਪਰਸੋਂ, ਦਿੱਤੀ ਨੀ?
5 ਕਿਲੋ ਦਿੱਤੀ ਆ ਅਗਲਾ।
ਹੋਰ?
ਤੂੰ ਹੀ ਇੱਕ ਗਟੋਲੀ ਕੀ ਦੇ ਦੇ, ਉਹ ਵੀ ਵਾਧੂ ਆ।
ਐ ਨਹੀਂ ਤੈਨੂੰ ਉਹ ਆ।
ਗਟੋਲੀ ਦੇ ਦੇ, ਉਹ ਵੀ ਵਾਧੂ ਆ।
ਚੱਪਲਾਂ ਸਾਫ਼ ਪਈਆਂ ਨੇ, ਪਤਾ ਨਹੀਂ ਉੱਥੇ ਬਹਿ ਕੇ ਕਿੱਥੇ ਅਮਰੂਦ ਖਾ ਕੇ।
ਬਰੇ ਕੰਮ ਕੀਤਾ, ਅਮਰੂਦ ਸਾਰਾ ਕਿਹੜੇ ਅਮਰੂਦ ਨੇ?
ਮੈਂ ਜਾਨਾ, ਦੇਖ ਕੇ ਆਣਾ।
ਸਾਰਾ ਦੇ ਲੱਖ ਇਹ ਪੌਦੇ ਘਰੇ ਲਾ।
ਉਹਨੂੰ ਆ ਜਾਣ ਦੇ ਦੀਪ ਨੂੰ, ਮੈਂ ਗੇੜਾ ਮਾਰ ਕੇ ਆਉਂ।
ਦੀਪ ਕਿੱਥੇ ਵਗ ਗਿਆ ਹੁਣ?
ਆਉਣ ਵਾਲੀ ਆ।
ਉਹ ਵੀ ਇਹ ਜਿਹਾ ਪਤੰਦਰ ਘੁੰਮਦੀ ਪਈ ਜਾਂਦਾ ਉਹਨੂੰ। ਇੱਥੇ ਤਾਂ ਕੋਈ ਪਰਵਾਹ ਨਹੀਂ ਹੈਗੀ ਉਹਨੂੰ।
ਕਹਿਣਾ ਉਹਨੂੰ ਮੈਂ ਵੀ ਨੌਕਰ ਰੱਖਿਆ ਸਾਡਾ ਤੂੰ ਆ, ਕੰਮ ਤਾਂ ਤੂੰ ਕਰਨਾ ਚਾਹੀਦਾ।
ਨੌਕਰ ਨੌਕਰ ਨਹੀਂ ਹੈਗਾ ਵੀਰੇ ਮੈਂ।
ਹੋਰ ਕੀ ਆ?
ਮੈਂ ਨੌਕਰ ਨੌਕਰ ਨਹੀਂ ਹੈਗਾ, ਤੈਨੂੰ ਪਹਿਲਾਂ ਕਹਿ ਰਿਹਾ।
ਚੱਲ ਤੂੰ ਮਾਲਕ ਆ, ਛੋਟਾ ਮਾਲਕ ਕਹਦੇ ਕਰੇ।
ਹਾਂ, ਛੋਟਾ ਮਾਲਕ, ਹਾਂ ਹਾਂ, ਵੈਰੀ ਗੁੱਡ, ਵੈਰੀ ਗੁੱਡ।
ਮੈਂ ਉਹੀ ਤਾਂ ਇਹਨੂੰ ਕਹਿਣਾ, ਤਾਂ ਹੀ ਇਹਨੇ ਨਿਬੇੜੇ ਨਹੀਂ ਕੱਪੜੇ, ਉਧਰ ਮੂੰਹ ਦੇਖ ਕੇ ਹੀ ਮੁੜਿਆ ਆ ਖਾ ਖੂ ਕੇ।
ਇਹਨੂੰ ਉਸ ਮੈਨੂੰ ਹੁਆ ਦਾ ਉਹ ਕੀ ਹੁੰਦਾ ਅੰਗਰੇਜ਼ੀ ਚ, ਕੀ ਆ ਉਹ ਤਾਂ? ਕੀ ਮਿਲਦਾ ਮੈਨੂੰ? ਕੀ ਮਿਲਦਾ ਮੈਨੂੰ?
ਤੈਨੂੰ ਮਾਲਕਣ ਬਣਾ ਤਾਂ ਤੇਰੀ ਮਾਲਕ।
ਮਾਲਕ ਸਾ ਕੁੜੀ ਬਣਾਈ ਹੈ। ਚੱਲ ਵੀ ਕੰਮ ਕਰੋ ਯਾਰ, ਚੱਲ
ਜੀ ਲੈ, ਉਹ ਦੋਜੀ ਲੈ ਕੇ ਦੋਜੀ ਵੀ ਆ ਗਿਆ, ਦੁੱਧ ਪਾਈ। ਦੋਜੀ ਵੀ ਆ ਗਿਆ ਯਾਰ, ਪਾ ਕੇ ਆ ਯਾਰ।
ਇਹ ਕੀ ਹੈ?
ਜਾਂ ਦੋਜੀ ਆ ਗਿਆ, ਦੁੱਧ ਪਾਇਆ।
ਚੱਲ ਬਾਬੇ ਕੰਮ ਕਰ ਯਾਰ, ਮਾਲਕ ਮੈਂ ਆ, ਲੈ ਫੜ ਕੇ ਵੀ ਯਾਰ।
ਰੱਖ ਦੇ।
ਉਹ ਬਾਬੇ ਕੰਮ ਕਰਿਆ ਉੱਤੇ ਆ।
ਇਹਦੇ ਨਾਲ ਕੁਛ ਰੱਖਿਆ ਕਰ ਪਾਣੀ ਕੀ ਆ ਤੇ ਇੱਥੇ ਰੱਖ ਦੋ।
ਚੱਲ ਬਾਬੇ ਖੈਰ, ਇਹਨੇ ਮੇਰਾ ਰਿਸ਼ਤਾ ਕਰਦਾ ਬਾਬੇ ਯਾਰ। ਉਹ ਚੱਲ ਯਾਰ ਕੰਮ ਕਰ, ਉੱਧਰ ਜਾ, ਤੂੰ ਉੱਥੇ ਬੈਠ ਗਿਆ।
ਚੱਲ ਕਰ ਕੰਮ ਉੱਠ ਕੇ, ਛੇਤੀ ਕਰ।
ਚੱਲ ਤੂੰ ਕਰ ਕੰਮ, ਹੁਣ ਮੈਂ ਮਾਲਕ ਹੋ ਗਿਆ।